ਤੇ ਅੱਜ ਤੁਸੀਂ ਬਾਬਾ ਸਾਹਿਬ ਦੇ ਨਾਲ ਆਏ ਹੋ ਇੱਥੇ, ਮਤਲਬ ਆਪਣੇ ਭੁਲੱਥ ਦੇ ਵਿੱਚ ਜੋ ਅੱਜ ਇਹਨਾਂ ਅਰੇਂਜ ਕੀਤਾ ਹੈ, ਔਰ ਮਤਲਬ ਕੀ ਕਹਿਣਾ ਚਾਹੁੰਦੇ ਹੋ ਕਿ ਇਲਾਕੇ ਅੰਦਰ ਇਹ ਵੋਟਰਾਂ ਪ੍ਰਤੀ ਮਤਲਬ ਕਿਵੇਂ ਤੁਹਾਡਾ ਕੀ ਸੁਝਾਅ ਹੈਗਾ?
ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਅੱਜ ਅ, ਹਲਕਾ ਭੁਲੱਥ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਉਸ ਟਾਹਣੀ ਦੇ ਫੁੱਲ ਆਏ ਨੇ, ਜਿਸ ਟਾਹਣੀ ਤੋਂ ਅਸੀਂ ਵੀ ਵਿਚਾਰਧਾਰਾ ਤੋਂ ਪ੍ਰਭਾਵਿਤ ਹਾਂ। ਮੈਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਬਾਰੇ ਪੜ੍ਹਦਾ ਹੁੰਦਾ ਸੀ, ਸੁਣਦਾ ਹੁੰਦਾ ਸੀ ਆਪਣੇ ਬਜ਼ੁਰਗਾਂ ਤੋਂ ਕਿ ਇਹ ਜਿਹੜਾ ਮੌਕਾ ਬੋਲਣ ਦਾ, ਚੱਲਣ ਦਾ ਜਾਂ ਵੋਟ ਪਾਉਣ ਦਾ ਅਧਿਕਾਰ ਹੈ, ਇਹ ਡਾਕਟਰ ਸਾਹਿਬ ਨੇ ਸਾਨੂੰ ਲੈ ਕੇ ਦਿੱਤਾ। ਅੱਜ ਅਗਰ ਅਸੀਂ ਅ, ਇਸ ਚੀਜ਼ ਨੂੰ ਸਮਝਦੇ ਹੋਏ, ਬਾਬਾ ਸਾਹਿਬ ਦੀ ਆਈਡੀਓਲੋਜੀ ਨੂੰ ਸਮਝਦੇ ਹੋਏ, ਅੱਜ ਜੇ ਉਹ ਕਰਜ਼ਾ ਨਹੀਂ ਲਾਹ ਸਕੇ ਤੇ ਬੜੀ ਸ਼ੇਮਫੁਲ ਗੱਲ ਹੈ। ਉਹਨਾਂ ਦੇ ਖਾਸ ਇਨ ਖਾਸ ਉਹਨਾਂ ਦੇ ਬਲੱਡ ਰਿਲੇਸ਼ਨ ਦੇ ਵਿੱਚ ਉਹਨਾਂ ਦੇ ਪੋਤਰਾ ਜੀ ਆਏ ਨੇ ਤੇ ਮੇਰਾ ਫਰਜ਼ ਬਣਦਾ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਨਸਾਨੀਅਤ ਨਾਤੇ ਆਪਣੇ ਸਮਾਜ ਦੇ ਨਾਲ ਖੜਨਾ, ਆਪਣੇ ਸਮਾਜ ਦੀ ਗੱਲ ਕਰਨਾ। ਔਰ ਜੇ ਮੈਂ ਆਪਣੇ ਪਰਿਵਾਰ ਦੀਆਂ ਹੀ ਵੋਟਾਂ ਡਾਕਟਰ ਸਾਹਿਬ ਦੇ ਝੋਲੀ 'ਚ ਪਾ ਦੇਵਾਂ ਤੇ ਇਹ ਮੇਰਾ ਛੋਟਾ ਜਿਹਾ ਜਿਹੜਾ ਕਰਜ਼ਾ ਉਹ ਲੱਥ ਜਾਏਗਾ। ਤਾਂ ਮੈਂ ਇਸ ਪਰਪਸ ਨਾਲ ਡਾਕਟਰ ਸਾਹਿਬ ਦੇ ਨਾਲ ਤੁਰਦਾ ਹਾਂ ਔਰ ਐਜ਼ ਏ ਵਲੰਟੀਅਰ, ਕੋਈ ਲੀਡਰਸ਼ਿਪ ਨਹੀਂ, ਕੋਈ ਗੱਲ ਨਹੀਂ, ਐਜ਼ ਏ ਵਲੰਟੀਅਰ ਇਹਨਾਂ ਦੇ ਨਾਲ ਆ ਔਰ ਸਮਾਜਿਕ ਪੱਖੋਂ, ਆਪਣੇ ਐਸਸੀ ਪਰਿਵਾਰਾਂ ਪੱਖੋਂ ਇਹਨਾਂ ਦੇ ਨਾਲ ਤੁਰੂੰਗਾ ਔਰ ਸੁਚੱਜੀ ਸੋਚ ਨੂੰ ਹਮੇਸ਼ਾ ਹੀ ਸਲਾਮ ਕਰੂੰਗਾ।
ਐਡੀ ਮਹਾਨ ਸ਼ਖਸੀਅਤ ਸਾਡੇ ਇਲਾਕੇ ਅੰਦਰ ਆਈ ਹੈ, ਲੇਕਿਨ ਸਮਾਜ ਦੇ ਲੋਕੀ ਜਿਹੜੇ ਬੇਖਬਰ ਹੈ, ਇਹਦਾ ਕੀ ਕਾਰਨ ਹੈ?
ਹਾਂ ਸਰ, ਇਹ ਬੜੇ ਪੇਚੀਦਾ ਸਵਾਲ ਹੈ ਕਿਉਂਕਿ ਹਰ ਇੱਕ ਪਾਰਟੀ ਨੇ ਡਾਕਟਰ ਸਾਹਿਬ ਔਰ ਸਰਦਾਰ ਭਗਤ ਸਿੰਘ ਜੀ ਨੂੰ ਯੂਜ਼ ਕਰਕੇ ਛੱਡ ਦਿੱਤਾ। ਪਿੱਛੇ ਫੋਟੋਆਂ ਲਾਉਣ ਦਾ ਮਤਲਬ ਨਹੀਂ ਹੈ ਕਿ ਪਿੱਛੇ ਫੋਟੋਆਂ ਲਾ ਦਈਏ। ਆਈਡੀਓਲੋਜੀ ਨੂੰ ਸਮਝੋ ਕਿ ਕੀ ਕਹਿ ਰਹੇ ਨੇ ਉਹ। ਅੱਜ ਕੋਈ ਭਗਤ ਸਿੰਘ ਵਾਂਗੂ ਫਾਂਸੀ ਤੇ ਚੜੂਗਾ? ਬਾਬਾ ਸਾਹਿਬ ਵਾਂਗੂ ਆਪਣੇ ਸੰਘਰਸ਼ ਦੇ ਵਿੱਚ ਕੋਈ ਲੜੇਗਾ ਸਾਡੇ ਨਾਲ ਖੜ ਕੇ? ਨਹੀਂ ਲੜ ਸਕਦੇ, ਕਿਉਂਕਿ ਯੂਜ਼ ਐਂਡ ਥਰੋ ਦੀ ਪਾਰਟੀਆਂ ਨੇ ਸਭ, ਸਭ ਐਂਟੀ ਐਸਸੀ ਪਾਰਟੀਆਂ ਨੇ। ਇਹ ਕਦੀ ਵਿਚਾਰਧਾਰਾ ਨਾਲ ਨਹੀਂ ਜੁੜਦੀਆਂ, ਤਾਂ ਹੀ ਇਹ ਲੋਕ ਸਾਡੇ ਲੋਕਾਂ ਨੂੰ ਪਿੱਛੇ ਕਰਦੀਆਂ ਨੇ। ਜਦੋਂ ਅਸੀਂ ਅ, ਮੈਂ ਪਹਿਲਾਂ ਵੀ ਕਈ ਵਾਰ ਆਪਣੇ ਇੰਟਰਵਿਊਜ਼ ਦੱਸਦਾ ਹੁੰਦਾ ਕਿ ਜਦੋਂ ਕੋਈ ਗਰੀਬ ਸਿਰ ਚੁੱਕਦਾ ਹੈ ਨਾ, ਤੇ ਅਮੀਰਾਂ ਦੇ ਪੈਰਾਂ ਥੱਲੇ ਜ਼ਮੀਨ ਖਿਸਕ ਜਾਂਦੀ ਹੈ। ਅੱਜ ਉਹ ਹਾਲਾਤ ਬਣੇ ਹੋਏ ਨੇ ਕਿ ਉਹਨਾਂ ਦਾ ਬਲੱਡ ਆਇਆ ਹੋਵੇ, ਤੇ ਮੈਂ ਚਾਹੁੰਦਾ ਕਿ ਸਾਰੀਆਂ ਪਾਰਟੀਆਂ ਸਿਰ ਨੀਵਾਂ ਕਰਕੇ ਸਲਾਮ ਕਰਨ ਕਿ ਉਹਨਾਂ ਨੂੰ ਅੱਗੇ ਲੈ ਕੇ ਆਉਣ ਤੇ ਉਹਨਾਂ ਦੀ ਝੋਲੀ 'ਚ ਉਹਨਾਂ ਦੇ ਬਣਦਾ ਟਿਕਟ ਪਾ ਕੇ ਉਹਨਾਂ ਨੂੰ ਇਲੈਕਸ਼ਨ ਜਿਤਾ ਕੇ ਐਮਪੀ ਬਣਾ ਕੇ ਪਾਰਲੀਮੈਂਟ ਦੇ ਵਿੱਚ ਭੇਜਣ।
ਬਹੁਤ
Thank you.
ਤਾਂ ਹੈ, ਕਿਸ ਤਰ੍ਹਾਂ ਹੁੰਗਾਰਾ ਮਿਲ ਰਿਹਾ ਵੋਟਰਾਂ ਵੱਲੋਂ ਤੁਹਾਨੂੰ ਮਤਲਬ?
ਸਭ ਤੋਂ ਪਹਿਲਾਂ ਮੈਂ ਮੀਡੀਆ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਸਾਨੂੰ ਅੱਜ ਭੁਲੱਥ ਹਲਕੇ ਦੇ ਵਿੱਚ ਪਹੁੰਚਣ ਦਾ ਮੌਕਾ ਮਿਲਿਆ। ਮਾਧਿਅਮ ਸਾਡੇ ਬਣੇ ਅਸ਼ੋਕ ਰਾਜੂ ਭੱਟੀ ਜੀ, ਇਹਨਾਂ ਨੇ ਸਾਡੇ ਦਰਸ਼ਨ ਕਰਾਏ ਔਰ ਅਸੀਂ ਮੀਡੀਆ ਦੇ ਮਾਧਿਅਮ ਤੋਂ ਸਾਰੀ ਸੰਗਤ ਨੂੰ ਅਪੀਲ ਕਰਨਾ ਚਾਹੁੰਦੇ ਹਾਂ।
ਜੀ
ਇੱਕ ਤਾਂ ਸੰਗਤ ਦਾ ਬਹੁਤ ਸਹਿਯੋਗ ਮਿਲ ਰਿਹਾ ਹੈ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪੋਤਾ ਜੀ ਖੁਦ ਆਏ ਹਨ ਔਰ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਇਲੈਕਸ਼ਨ ਲੜ ਰਹੇ ਹਨ, ਜਿਨ੍ਹਾਂ ਦਾ ਚੋਣ ਨਿਸ਼ਾਨ ਗੈਸ ਸਿਲੰਡਰ ਹੈ। ਔਰ ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਅਪੀਲ ਕਰ ਰਹੀ ਹਾਂ ਕਿ ਇੱਕ ਵਾਰ ਆਪਣਾ ਥੋੜ੍ਹਾ ਜਿੰਨਾ ਬਾਬਾ ਸਾਹਿਬ ਦਾ ਦਿੱਤਾ ਸਾਡੇ ਕਰਜ਼ ਬਹੁਤ ਚੜ੍ਹਿਆ ਹੋਇਆ, ਇੰਨਾ ਕਰਜ਼ ਆਪਾਂ ਅਦਾ ਕਰ ਸਕੀਏ ਔਰ ਭੀਮ ਰਾਓ ਜਸ਼ਵੰਤ ਅੰਬੇਡਕਰ ਜੀ ਦੇ ਜੋ ਗੈਸ ਸਿਲੰਡਰ ਨੂੰ ਚੋਣ ਨਿਸ਼ਾਨ ਮੋਹਰ ਲਾ ਕੇ ਆਪਾਂ ਨੂੰ ਮੈਂਬਰ ਪਾਰਲੀਮੈਂਟ ਬਣਾਈਏ। ਮੈਂ ਇਹੀ ਤੁਹਾਡੇ ਮਾਧਿਅਮ ਤੋਂ ਅਪੀਲ ਕਰਨਾ ਚਾਹੁੰਦੀ।
ਜੀ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੀ ਵਿਚਾਰਧਾਰਾ ਦੇ ਪ੍ਰਤੀ ਜੇ ਗੱਲ ਕਰੀਏ ਤੇ ਜਿਸ ਤਰ੍ਹਾਂ ਕਿ ਕੁਝ ਵਕਾਰੀ ਪਾਰਟੀਆਂ ਅੰਦਰ ਜਿਹੜੇ ਕਿ ਸਾਡੇ ਸਮਾਜ ਦੇ ਜਿਹੜੇ ਮਤਲਬ ਨੁਮਾਇੰਦੇ ਬੈਠੇ ਹੈ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਦੋਂ ਤੁਸੀਂ ਆਪਣਾ ਘਰ ਛੱਡ ਕੇ ਬੇਗਾਨੇ ਘਰ ਜਾਓਗੇ ਨਾ, ਤਾਂ ਤੁਸੀਂ ਗੁਲਾਮਾਂ ਵਾਲੀ ਜ਼ਿੰਦਗੀ ਆ ਉਹਨਾਂ ਦੀ।
ਰਾਈਟ, ਬਹੁਤ ਅੱਛਾ
ਉਹ ਜੋ ਉਹਨਾਂ ਨੂੰ ਕਿਹਾ ਜਾਏਗਾ ਬੋਲਣਗੇ, ਉਹਨਾਂ ਦੀ ਆਪਣੀ ਕੋਈ ਆਵਾਜ਼ ਨਹੀਂ ਹੈ। ਉਹਨਾਂ ਦੀ ਜਦੋਂ ਤੁਸੀਂ ਕਿਸੇ ਦੇ ਜਾ ਕੇ ਬੈਠੋਗੇ, ਤੁਹਾਡੀ ਆਵਾਜ਼ ਬੰਦ ਕੀਤੀ ਜਾਏਗੀ।
ਜੀ।
ਸਭ ਤੋਂ ਪਹਿਲਾਂ ਉਹ ਬੁਲਾਉਂਦੇ ਹੀ ਉਹਨੂੰ ਕਿ ਜਿਹਦੀ ਆਵਾਜ਼ ਸਾਡੇ ਅਕੋਰਡਿੰਗ ਚੱਲੇ। ਇਸ ਕਰਕੇ ਉਹ ਸਾਡੀ ਆਵਾਜ਼ ਨਹੀਂ ਚੁੱਕ ਸਕਦੇ।
ਜੀ ਜੀ ਜੀ
ਉਹਨਾਂ ਨੂੰ ਸਿਰਫ ਕੁਰਸੀ ਦਾ ਲਾਲਚ ਆ, ਉਹ ਆਪਣੀ ਕੁਰਸੀ ਬਚਾਉਣ ਵਾਸਤੇ ਉਹਨਾਂ ਪਾਰਟੀ 'ਚ ਬੈਠੇ ਨੇ।
ਜੀ। ਇਲਾਕੇ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਤੇ ਜੋ ਅੱਜ ਜੋ ਮੈਂ ਸਮਝਦੀ ਹਾਂ, ਬੜਾ ਸਾਡੇ ਵਾਸਤੇ ਇੱਕ ਨਿਘਾਰ ਵਾਲੀ ਗੱਲ ਹੈ ਕਿ ਅੱਜ ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਿੱਤੀ ਰੈਜ਼ਰਵੇਸ਼ਨ ਦੇ ਮਾਧਿਅਮ ਤੋਂ ਸਾਨੂੰ ਉਹ ਜਿਹੜੀਆਂ ਪਾਰਟੀਆਂ ਟਿਕਟ ਦੇ ਰਹੀਆਂ, ਉਹਨਾਂ ਦੀ ਮਜਬੂਰੀ ਆ, ਕਿਉਂਕਿ ਰੈਜ਼ਰਵੇਸ਼ਨ ਬਾਬਾ ਸਾਹਿਬ ਨੇ ਦਿੱਤੀ ਆ। ਅਗਰ ਰੈਜ਼ਰਵੇਸ਼ਨ ਸਾਡੀ ਪੋਲੀਟੀਕਲ ਰੈਜ਼ਰਵੇਸ਼ਨ ਖਤਮ ਹੋ ਜਾਂਦੀ ਆ, ਤਾਂ ਫਿਰ ਮੈਂ ਦੇਖਾਂਗੀ ਇਹ ਲੋਕਾਂ ਨੂੰ ਉਹ ਪਾਰਟੀਆਂ ਕਿੰਨੀਆਂ ਕੁ ਟਿਕਟਾਂ ਦੇ ਕੇ ਇਹਨਾਂ ਨੂੰ ਜਿ ਇਲੈਕਸ਼ਨ ਲੜਾਉਂਦੇ ਨੇ ਔਰ ਸਾਨੂੰ ਜਿਤਾਉਂਦੇ ਨੇ। ਤਾਂ ਮੈਂ ਤੁਹਾਡੇ ਚੈਨਲਸ ਦੇ ਮਾਧਿਅਮ ਤੋਂ ਅਪੀਲ ਕਰ ਰਹੀ ਹਾਂ ਕਿ ਜਿਹੜੀਆਂ ਬਾਕੀ ਪਾਰਟੀਆਂ ਵਿੱਚ ਸਾਡੇ ਨੁਮਾਇੰਦੇ ਬੈਠੇ ਨੇ, ਬਹੁਜਨ ਸਮਾਜ ਦੇ ਲੋਕ ਬੈਠੇ ਨੇ ਔਰ ਆਪਣਾ ਮੂੰਹ ਬੰਦ ਕਰਕੇ ਬੈਠੇ ਨੇ, ਉਹਨਾਂ ਨੂੰ ਚਾਹੀਦਾ ਆ ਕਿ ਅੱਜ ਉਹਨਾਂ ਦਾ ਬਲੱਡ, ਉਹਨਾਂ ਦਾ ਪੋਤਾ, ਰੀਅਲ ਪੋਤਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਭੀਮ ਰਾਓ ਜਸ਼ਵੰਤ ਅੰਬੇਡਕਰ ਸਾਡੇ ਵਿੱਚ ਆਏ ਆ।
ਠੀਕ ਹੈ।
ਤੁਸੀਂ ਸਭ ਕੁਝ ਛੱਡ ਕੇ ਅੱਜ ਆਪਾਂ ਬਹੁਮਤ ਦੇ ਨਾਲ ਇਹਨਾਂ ਦੀ ਸਪੋਰਟ ਕਰੀਏ, ਇਹਨਾਂ ਨੂੰ ਮੈਂਬਰ ਪਾਰਲੀਮੈਂਟ ਬਣਾਈਏ।
ਬਸਪਾ ਵੱਲੋਂ ਸ਼ੁਰੂ ਤੋਂ ਹੀ ਬਾਬਾ ਸਾਹਿਬ ਦਾ ਨਾਮ ਵਰਤਿਆ ਜਾਂਦਾ ਰਿਹਾ ਜੀ, ਲੇਕਿਨ ਅੱਜ ਕਿਉਂ ਕੀ ਮਤਲਬ ਕਿਉਂ ਕਮੀ ਆਈ ਹੈ, ਕਿਉਂ ਨਿਗਾਰ ਆਇਆ ਹੈ ਉਹਨਾਂ ਵਿੱਚ ਕਿ ਮਤਲਬ ਬਾਬਾ ਸਾਹਿਬ ਦੀ ਜਿਹੜੀ ਵਿਚਾਰਧਾਰਾ ਉਹ ਤੋਂ ਕੋਹਾਂ ਦੂਰ ਨੇ ਲੋਕ?
ਮੈਂ ਇਹ ਦੱਸਣਾ ਚਾਹੁੰਦੀ ਹਾਂ, ਜਦੋਂ ਨਾ ਪਾਰਟੀ ਇੱਕ ਬਿਜ਼ਨਸ ਵਾਲੀ ਪਾਰਟੀ ਬਣ ਜਾਏ ਨਾ, ਬਿਜ਼ਨਸ ਕਰਨ ਲੱਗ ਪਏ, ਪੋਲੀਟੀਕਲੀ ਬਿਜ਼ਨਸ, ਤਾਂ ਪਾਰਟੀ ਕਦੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਹੋ ਹੀ ਨਹੀਂ ਸਕਦੀ। ਉਹ ਕਦੇ ਉਹਦੀ ਸੋਚ ਦੇ ਮੁਤਾਬਕ ਚੱਲ ਹੀ ਨਹੀਂ ਸਕਦੀ। ਬਾਬਾ ਸਾਹਿਬ ਨੇ ਸਾਨੂੰ ਦਿੱਤੀ ਸੀ ਸਾਰੇ ਦੁੱਖਾਂ ਦੀ ਚਾਬੀ ਹੈ ਪਾਰਲੀਮੈਂਟ ਹਾਊਸ। ਪਾਰਲੀਮੈਂਟ ਹਾਊਸ ਕਿਸ ਤਰ੍ਹਾਂ ਚ ਦੁੱਖਾਂ ਦੀ ਚਾਬੀ ਹੈ ਕਿ ਜਦੋਂ ਉੱਥੇ ਪਹੁੰਚੇਗਾ ਆਪਣੇ ਬਹੁਜਨ ਦੀ ਗੱਲ ਕਰੀਏ। ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਣ ਰਹੀ ਹਾਂ। ਹੁਣੇ ਹੁਣੇ ਬਹੁਜਨ ਸਮਾਜ ਪਾਰਟੀ ਦੇ ਮਾ ਜੋ ਸਾਡੀ ਨੈਸ਼ਨਲ ਲੀਡਰ ਆ, ਉਹਨਾਂ ਦੇ ਭਤੀਜਾ ਜੀ ਨੇ ਇੱਕ ਬੜੀ ਅੱਛੀ ਸਪੀਚ ਕੀਤੀ ਆ ਆਪਣੇ ਬਹੁਜਨਾਂ ਵਾਸਤੇ, ਔਰ ਉਹ 'ਤੇ ਸੈਂਟਰ ਸਰਕਾਰ ਨੇ ਪਰਚਾ ਕਰਕੇ ਅੰਦਰ ਬੰਦ ਕਰਤਾ, ਜਿਹਦੀ ਹਮਾਇਤ ਉਹਨਾਂ ਦੀ ਭੂਆ ਜੀ ਨੂੰ ਕਰਨੀ ਚਾਹੀਦੀ ਸੀ, ਲੇਕਿਨ ਹਮਾਇਤ ਕਰਨ ਦੀ ਬਜਾਏ ਉਹਨਾਂ ਨੂੰ ਅਹੁਦੇ ਤੋਂ ਲਾਹ ਦਿੱਤਾ ਗਿਆ। ਤੇ ਤਾਂ ਆਪਾਂ ਕਿੱਦਾਂ ਸੋਚਦੇ ਹਾਂ ਕਿ ਬਹੁਜਨ ਸਮਾਜ ਜਿਹੜੀ ਆ ਪਾਰਟੀ ਆ, ਉਹ ਡਾਕਟਰ ਬੀ ਆਰ ਅੰਬੇਡਕਰ ਦੀ ਆਈਡੀਓਲੋਜੀ 'ਤੇ ਚੱਲ ਰਹੀ ਆ।
Oh
ਈਵਨ ਇੱਥੋਂ ਤੱਕ ਕਿ ਉਹ ਸਾਹਿਬ ਕਾਂਸ਼ੀ ਰਾਮ ਦੀ ਵਿਚਾਰਧਾਰਾ ਦੇ ਮੁਤਾਬਕ ਵੀ ਨਹੀਂ ਚੱਲ ਰਹੀ।
right, thank you.
ਮਾਨਯੋਗ ਪੱਤਰਕਾਰ ਸਾਥੀਓ, ਮੈਂ ਗੁਰਮੁਖ ਸਿੰਘ ਖੋਸਲਾ, ਨੈਸ਼ਨਲ ਪ੍ਰੈਜ਼ੀਡੈਂਟ, ਡੈਮੋਕ੍ਰੈਟਿਕ ਭਾਰਤੀ ਲੋਕ ਦਲ। ਜਦੋਂ ਇਸ ਗੱਲ ਦਾ ਮੈਨੂੰ ਪਤਾ ਲੱਗਾ ਕਿ ਬਾਬਾ ਸਾਹਿਬ ਜੀ ਦੇ ਪੋਤਰੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਉਮੀਦਵਾਰ ਬਣ ਕੇ ਆ ਰਹੇ ਹਨ, ਤਾਂ ਮੈਨੂੰ ਬੜੀ ਖੁਸ਼ੀ ਹੋਈ, ਮਾਣ ਵੀ ਮਹਿਸੂਸ ਹੋਇਆ ਕਿ ਐਡੀ ਮਹਾਨ ਸ਼ਖਸੀਅਤ ਸਾਡੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਚੋਣ ਮੈਦਾਨ ਵਿੱਚ ਆ ਰਹੇ ਹਨ। ਅਸੀਂ ਇਹਨਾਂ ਨੂੰ ਬਿਨਾਂ ਸ਼ਰਤ ਡੈਮੋਕ੍ਰੈਟਿਕ ਭਾਰਤੀ ਲੋਕ ਦਲ ਵੱਲੋਂ ਸਮਰਥਨ ਦਿੱਤਾ ਤੇ ਇਹਨਾਂ ਦੇ ਨਾਲ ਵਰਕ ਕਰ ਰਹੇ ਹਾਂ ਪੂਰੇ ਹਲਕੇ ਦੇ ਵਿੱਚ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਕਹਿਣਾ ਚਾਹੁੰਦਾ ਹਾਂ, ਇਸ ਦੇਸ਼ ਦੇ ਵਿੱਚ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਹਨ, ਚਾਹੇ ਉਹ ਪੰਜਾਬ 'ਚ ਹੋਣ ਜਾਂ ਪੂਰੇ ਦੇਸ਼ ਵਿੱਚ ਹੋਣ, ਉਹ ਸਾਰੀਆਂ ਬਾਬਾ ਸਾਹਿਬ ਜੀ ਦੀ ਵਿਚਾਰਧਾਰਾ ਨੂੰ ਲੈ ਕੇ ਲੋਕਾਂ ਕੋਲ ਵੋਟ ਮੰਗਣ ਜਾਂਦੇ ਹਨ। ਤੇ ਜੇਕਰ ਜਦੋਂ ਪਤਾ ਲੱਗਾ ਸੀਗਾ ਵੀ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਬਾਬਾ ਸਾਹਿਬ ਜੀ ਦੇ ਵੰਸ਼ ਵਿੱਚੋਂ ਉਹਨਾਂ ਦੇ ਪੋਤਾ ਉਮੀਦਵਾਰ ਬਣ ਕੇ ਆਏ ਹਨ, ਤੇ ਜਿਹੜੀਆਂ ਵੀ ਰਾਜਨੀਤਿਕ ਪਾਰਟੀਆਂ ਦੇ ਕੈਂਡੀਡੇਟ ਸੀਗੇ, ਉਹਨਾਂ ਨੂੰ ਤੋਹਫੇ ਵਜੋਂ ਹੀ ਇਹ ਸੀਟ ਦੇ ਦੇਣੀ ਚਾਹੀਦੀ ਸੀਗੀ, ਕਿਉਂਕਿ ਪੰਜਾਬ ਦਾ ਇੱਕ ਮਾਣ ਉੱਚਾ ਹੁੰਦਾ, ਹਲਕੇ ਦਾ ਇੱਕ ਮਾਣ ਉੱਚਾ ਹੁੰਦਾ ਕਿ ਬਾਬਾ ਸਾਹਿਬ ਨੇ ਸਾਡੇ ਲਈ ਆਪਣਾ ਜੀਵਨ, ਆਪਣਾ ਪਰਿਵਾਰ ਦੇ ਦਿੱਤਾ, ਸਾਰਾ ਕੁਝ ਵਾਰ ਦਿੱਤਾ, ਸਾਨੂੰ ਸਾਰੇ ਹੱਕ ਹਕੂਕ ਲੈ ਕੇ ਦਿੱਤੇ। ਤੇ ਜੇਕਰ ਅਸੀਂ ਉਹਨਾਂ ਦਾ ਥੋੜ੍ਹਾ ਜਿਹਾ ਵੀ ਕਰਜ਼ ਉਤਾਰ ਦਿੰਦੇ ਤੇ ਅਸੀਂ ਇਹਨਾਂ ਨੂੰ ਇੱਥੋਂ ਸਰਬਸੰਮਤੀ ਨਾਲ ਜਿਹੜੀ ਆ ਲੋਕ ਸਭਾ ਹਲਕੇ ਦੀ ਜਿਹੜੀ ਆ ਚਾਬੀ ਆ ਸੰਸਦ ਵਿੱਚ ਭੇਜਦੇ। ਸੋ ਮੈਂ ਇਹੋ ਹੀ ਕਹਿਣਾ ਚਾਹੁੰਦਾ, ਪਰ ਹਜੇ ਵੀ ਵੋਟਾਂ ਇੱਕ ਜੂਨ ਨੂੰ ਹਨ। ਜੇ ਕੋਈ ਬਾਬਾ ਸਾਹਿਬ ਦੇ ਨਾਲ ਪਿਆਰ ਕਰਦਾ ਹੈ, ਬਾਬਾ ਸਾਹਿਬ ਜੀ ਵਿਚਾਰਧਾਰਾ ਨੂੰ ਪਿਆਰ ਕਰਦਾ ਹੈ, ਸਮਾਜ ਲਈ ਦੱਖਣ ਸਮਾਜ ਲਈ ਦਰਦ ਰੱਖਣ ਵਾਲਾ ਕੈਂਡੀਡੇਟ ਹੈ, ਉਹ ਜ਼ਰੂਰ ਇਸ ਗੱਲ ਨੂੰ ਸਮਝ ਕੇ ਬਾਬਾ ਸਾਹਿਬ ਜੀ ਦੇ ਹੱਕ ਵਿੱਚ ਆ ਜਾਣ ਤੇ ਬਾਬਾ ਸਾਹਿਬ ਨੂੰ ਜਿਤਾ ਕੇ ਆਪਾਂ ਸੰਸਦ ਵਿੱਚ ਭੇਜੀਏ।
ਇਲਾਕੇ ਦੇ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਸਰ, ਮੈਂ ਇਲਾਕੇ ਦੇ ਲੋਕਾਂ ਨੂੰ ਇਹੋ ਅਪੀਲ ਕਰਨਾ ਚਾਹੁੰਦਾ ਹਾਂ, ਕਿਉਂਕਿ ਅਸੀਂ ਬੜੇ ਖੁਸ਼ਕਿਸਮਤ ਲੋਕ ਹਾਂ ਕਿ ਬਾਬਾ ਸਾਹਿਬ ਜੀ ਦਾ ਵੰਸ਼ ਇਸ ਇਲਾਕੇ ਦੇ ਵਿੱਚੋਂ ਇਲੈਕਸ਼ਨ ਲੜ ਰਿਹਾ ਆ, ਤੇ ਸਾਨੂੰ ਸਾਰਿਆਂ ਨੂੰ ਫਰਜ਼ ਬਣਦਾ ਆ ਕਿ ਅਸੀਂ ਆਪ ਵੀ ਵੋਟਾਂ ਪਾਈਏ ਔਰ ਜਿੱਥੇ ਹੋਰ ਲੋਕਾਂ ਨੂੰ ਵੀ ਕਹੀਏ, ਇੱਥੇ ਵੀ ਸਾਡੀਆਂ ਰਿਸ਼ਤੇਦਾਰੀਆਂ, ਮੈਂ ਉਹਨਾਂ ਨੂੰ ਇਹੋ ਕਹਾਂਗਾ ਕਿ ਸਾਡਾ ਅੱਜ ਬਾਬਾ ਸਾਹਿਬ ਨੇ ਗੱਲ ਕਿਹਾ ਸੀਗਾ ਕਿ ਲਾਸਟ ਵਿੱਚ ਮੇਰੇ ਸਮਾਜ ਦੇ ਪੜ੍ਹੇ ਲਿਖੇ ਲੋਕਾਂ ਨੇ ਮੈਨੂੰ ਲਾਸਟ ਟਾਈਮ 'ਚ ਧੋਖਾ ਦਿੱਤਾ, ਪਰ ਅਸੀਂ ਉਸ ਚੀਜ਼ ਦਾ ਕਰਜ਼ ਉਤਾਰੀ ਇਹਨਾਂ ਨੂੰ ਵੋਟਾਂ ਪਾ ਕੇ, ਇਹਨਾਂ ਨੂੰ ਜਿਤਾ ਕੇ ਜੀ।
शुक्रिया। आज आप भुलत्थ इलाके में आए हैं और कैसे चल रहा है आपका चोन मुहिम ग्लोबल पार्टी का?
मैं भीमराव यशवंतराव अंबेडकर इस होशियारपुर पार्लियामेंट कॉन्स्टिट्यूंसी से कैंडिडेट हूँ। पिछली महीना भर से मैं कैंपेन कर रहा हूँ। बड़ी लोगों की सहायता मिल रही, बड़ा सपोर्ट मिल रहा है होशियारपुर मतदारों का। उनके बहुत अच्छा लग रहा है कि बाबा साहब का पोता हमारे यहाँ एज ए कैंडिडेट करके आए हैं। एक नई विकल्प देने का मैंने इस पंजाब में प्रयास किया है होशियारपुर से, क्योंकि मैंने देखा कि इस पंजाब में पॉलिटिकल मूवमेंट नहीं रही, पॉलिटिकल पार्टीज नहीं रही। जो बाबा साहेब और मान्यवर कांशीराम का नाम लेके चलने वाली पार्टी थी, वो सौदाबाजी की पार्टी है। मैंने नहीं, यहाँ के मतदारों ने सब समझ लिया है। इसके लिए जहाँ भी जाता हूँ वहाँ अच्छी सी सपोर्ट मिलती है। जो पहले की पार्टी थी, बाबा साहब के नाम से चलने वाले लोग, कार्यकर्ता, उनके नेता मुझे मिल रहे, मेरे समर्थन कर रहे हैं। एंड इसीलिए लगता है कि मैं इस होशियारपुर से विजयी हो जाऊं।
जैसे बसपा पार्टी है, बसपा पार्टी में विचारधारा की कमी है बाबा साहब की, उसके बारे में आप क्या कहना चाहते हैं?
जब तक मान्यवर कांशीराम जी थे तब तक बसपा पार्टी बाबा साहब विचार पर, महापुरुषों के विचार पर चलती थी। रास्ता सही था। पॉलिटिक्स के साथ साथ सामाजिक उत्थान, सोशल रिफॉर्म करते थे भाई वो।
हम्म।
लेकिन आज तो पूरी पार्टी कमर्शलाइजेशन हो गई है, दूसरे बड़े पार्टियों के इशारे पर चलती है।
जी।
और इसीलिए हमारे समाज गुलाम न बनने के कारण, गुलाम भाई ऐसे समाज के नेता कोई गुलाम मत बनो, इसके लिए ये विकल्प लेके ग्लोबल रिपब्लिकन पार्टी मैंने शुरुआत पंजाब से की है। और होशियारपुर एक टेस्टिंग पॉइंट है मेरे लिए। होशियारपुर से इलेक्शन लड़ाना और पं, पूरे पंजाब में उसका संदेश देना, ये मेरा मकसद है। इसके लिए लोग मुझे अभी बड़े चाहते हैं। समाज की संख्या ज़्यादा है, मान्यवर कांशीराम बाबा साहब को मानने वाले लोगों को, महापुरुषों के विचारों पर चलने वाले, उसके ऊपर विश्वास रखने वाले की संख्या ज़्यादा है। और उनके लिए भाई एक पार्टी होनी चाहिए, दूसरी पार्टी के साथ नहीं जाना चाहिए। लोगों ने यहाँ आप देखा, कांग्रेस की सरकार देखी, आप पिछली बार अकाली की देखी सरकार देखी, लेकिन संख्या हमारी भारी होने के बावजूद भी हमारे को राजनीति में हिस्सेदारी नहीं मिल रही।
और यही कारण है कि भाई ऐसे समाज के लिए, ऐसे इतने बड़े समाज को मैं ऐसा नहीं देख सकता। इनके लिए कोई तो भी राजनीति का प्लेटफॉर्म देना ज़रूरी है।
हम्म
हम इस पंजाब में कोई नए नहीं है। रिपब्लिकन पार्टी की मूवमेंट वो ज़माने में थी, सिक्सटीज़ में थी, सेवेंटीज़ में थी। बाद में मान्यवर कांशीराम जी ने शुरुआत करी सोशल से पॉलिटिकल तक, अच्छी सफलता मिल गई। हम रिपब्लिकन नेता यहाँ आए नहीं। आज ज़रूरत लगी, वैक्यूम तैयार हुआ है, स्पेस तैयार हो गई।
हम्म।
इसके लिए मैं रिपब्लिकन पार्टी लेके आज पंजाब में आया हूँ।
पंजाब में बाबा साहब की विचारधारा पर जो लिटरेचर नंबर एक और समाज में जो जितना होना चाहिए था प्रचार बाबा साहब की विचारधारा का, वो क्यों नहीं हो सका, क्या कारण थे?
बाबा साहब का लिटरेचर तो आज सभी जगहों पर अवेलेबल है। बाबा साहब का लिटरेचर जो जो उसके हम लोग लीगल राइट्स हमारे पास है, या दिस बाबा साहब के लिटरेचर के लीगल राइट्स हमारे पास है।
जी
और हम लोग ने नाइन्टीज़ में ये सब महाराष्ट्र सरकार को देके ये प्रिंट करवा दिए और उसी समय बताया था कि बाबा साहब का पूरा लिटरेचर ये विभिन्न विभाग विभिन्न भाषाओं में उसका ट्रांसलेट हो जाए। उस ट्रांसलेट होते समय उसका translation it is should be in proper way. अच्छा, उसको तोड़ मोड़ कर ट्रांसलेशन हमें नहीं चाहते हैं। ये ट्रांसलेशन करने के बाद अभी बाबा साहब का लिटरेचर सब जगह अवेलेबल है। मैं फ्रैंकली बोलता हूँ, मुझे मालूम नहीं बाबा साहब का लिटरेचर राइटिंग एंड स्पीचेस उसको बोलते हैं, अवेलेबल है कि नहीं पंजाब में,
जी।
ਹਾਂ ਹਾਂ ਮੋਹਿਤ, ਹਾਂ ਮੋਹਿਤ।
पंजाबी भाषा में अवेलेबल है, I don't know. पर यहाँ के लोगों ने यहाँ के नहीं होगा तो ये मेरा प्रयास होगा कि होशियारपुर से मैं इलेक्शन लड़ चुनना हो, पर आने वाले समय में यहाँ सरकार के साथ मैं प्रस्ताव रखूँगा।
ਕੀ ਬੇਟੇ, ਮੈਂ ਪ੍ਰੈਸ ਕਾਨਫਰੰਸ 'ਚ ਆ, ਕਾਨਫਰੰਸ।
As a legal heir of the Baba Saheb, वारस होने के कारण मुझे मेरे पास ये राइट्स है कि बाबा साहब का सभी लिटरेचर मैं पंजाबी में ट्रांसलेट करने का आपको इस आपके मीडिया के माध्यम से, टीवी मीडिया के माध्यम से मैं प्रयास करूँगा कि बाबा साहब का लिटरेचर सभी अवेलेबल हो।
ਬਸ ਦਸ ਕੁ ਮਿੰਟ ਲੱਗਣੇ। ਮੈਂ ਕਰਦਾ ਪ੍ਰਿਆ ਨੂੰ ਫੋਨ ਕਰਦਾ। ਦੁਕਾਨ ਤੇ ਭੇਜ ਦੇ ਮੋਹਿਤ ਹੱਥ।
Totally there are twenty seven twenty seven volumes are there, सत्ताईस ग्रंथ है, वॉल्यूम्स है। अरे वो ग्रंथ का ट्रांसलेशन होता है तो मैं समझता हूँ पंजाब के जनते के लिए बाबा साहब का रियल लिटरेचर अवेलेबल हो सकता है।
दो फोटोग्राफी एल्बम्स है बाबा साहब के नाम से, बाबा साहब की ये। और ये गवर्नमेंट से प्रिंट होने के बावजूद, प्रिंट होने से इसकी कीमत वाजबी है, इसकी कीमत बहुत कमती है। पाँच सौ पे पन्ने, पाँच सौ पेजेस का बुक वो वन फिफ्टी रुपीज़ को मिलता है।
जी।
इतनी हम लोग ने कीमत रखी है। हम कोई भी इसकी रॉयल्टी नहीं लेते।